ਜਿਹੜੇ ਸਭ ਤੋਂ ਅੱਛੇ ਫਰੈਂਡ ਆ, ਉਹੀ ਬੋਲਦੇ ਨੇ ਮੇਰੇ ਨਾਲ ਪੰਜਾਬੀ, ਬਾਕੀ ਸਾਰੇ ਇੰਗਲਿਸ਼ ਹੀ ਬੋਲਦੇ ਆ। ਅਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਵੀ ਪੰਜਾਬੀ 'ਚ ਹੀ ਲਿਖਿਆ ਹੋਇਆ, ਕਿਉਂਕਿ ਅਸੀਂ ਪੰਜਾਬੀ ਰਹਾਂਗੇ ਅਤੇ ਹੈਗੇ ਹਾਂ ਅਤੇ ਸਾਨੂੰ ਪੰਜਾਬੀ ਹੀ ਰਹਿਣਾ ਚਾਹੀਦਾ ਹੈ।
ਸਿਰਫ ਸਾਡੇ ਬਜ਼ੁਰਗਾਂ ਦੀਆਂ ਇੱਥੇ ਕੂਕਾਂ ਕਰਲਾਟ ਉਹ ਇੱਥੇ ਲੁਕੇ ਹੋਏ ਨੇ ਇਹਨਾਂ ਪੱਥਰਾਂ ਦੇ ਕੋਠੀਆਂ ਦੇ ਵਿੱਚ, ਇਹਨਾਂ ਦੇ ਰੋਕ ਗਾਰਡਨਾਂ ਦੇ ਵਿੱਚ, ਇਹਨਾਂ ਦੇ ਝੀਲਾਂ ਦੇ ਵਿੱਚ। ਇੱਕ ਝੀਲਾਂ ਦਾ ਪਾਣੀ ਤਾਂ ਇਹਨਾਂ ਨੂੰ ਸੁੱਕਿਆ ਹੋਇਆ ਦਿਖਦਾ, ਜਦੋਂ ਬਜ਼ੁਰਗਾਂ ਦੀਆਂ ਅੱਖਾਂ ਦਾ ਹੰਝੂ ਨਹੀਂ ਸੁੱਕਿਆ ਹੋਇਆ ਦਿਖਦਾ ਕਿ ਉਹ ਕੀ ਕਰ ਰਹੇ ਨੇ। ਇਹ ਸਾਡੀ ਹਿੱਕ ਤੇ ਨਾ ਉਹ ਚੀਜ਼ ਵੱਜਦੀ ਹੈ ਜਦੋਂ ਉਹ ਕਹਿੰਦੇ ਹੈ ਕਿ ਚੰਡੀਗੜ੍ਹ ਸ਼ਹਿਰ ਬਣਾ ਤਿਆ। ਸਾਨੂੰ ਪੁੱਛ ਕੇ ਦੇਖੋ, ਸ਼ਹਿਰ ਨਹੀਂ ਪੱਥਰਾਂ ਦਾ ਸ਼ਹਿਰ ਹੈ। ਸਾਡੀ ਪੰਜਾਬੀਆਂ ਨੇ ਕੁਰਬਾਨੀ ਦਿੱਤੀਆਂ ਆਜ਼ਾਦੀ ਦੇ ਵਿੱਚ, ਔਰ ਆਜ਼ਾਦੀ ਦੇ ਵਿੱਚ ਕੁਰਬਾਨੀ ਦੇਣੇ ਦੇ ਬਾਵਜੂਦ ਸਾਨੂੰ ਮਿਲਿਆ ਕੀ ਹੈ? ਜਦ ਵੀ ਵੰਡ ਹੋਇਆ, ਪੰਜਾਬ ਵੰਡ ਹੋਇਆ। ਸ਼ੁਰੂ ਤੋਂ ਸਾਡੇ ਨਾਲ ਧੱਕਾ ਹੁੰਦਾ ਆ ਰਿਹਾ। ਈਵਨ ਕਿ ਮੈਂ ਜੇ ਇੱਥੇ ਦਾ ਕਹਿ ਦਾਂ ਕਿ ਪੰਜਾਬ ਨੇ ਵੀ ਸਾਡਾ ਸਾਥ ਨਹੀਂ ਦਿੱਤਾ।
ਹਾਂਜੀ, ਮੈਂ ਪੰਜਾਬੀ ਨੂੰ ਯਾਦ ਰੱਖੂੰਗੀ। ਬਾਕੀ ਸਾਰੇ ਭਾਸ਼ਾ ਨੂੰ ਮੈਂ ਭੁੱਲ ਜਾਵਾਂ, ਲੇਕਿਨ ਮੈਂ ਪੰਜਾਬੀ ਨੂੰ ਯਾਦ ਰੱਖਾਂਗੀ, ਕਿਉਂਕਿ ਸਾਡੀ ਮਾਂ ਬੋਲੀ ਪੰਜਾਬੀ ਹੈ। ਕਿਉਂਕਿ ਅਸੀਂ ਪੰਜਾਬੀ ਹਾਂ ਅਤੇ ਇਸ ਲਈ ਮੈਂ ਇਸ ਨੂੰ ਪਾਇਆ ਹੋਇਆ ਆਪਣੇ ਗਲ 'ਚ।
ਪੰਜਾਬੀ ਨੂੰ ਲੈ ਕੇ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ ਕਿ ਬੱਚੇ ਕਹਿੰਦੇ ਨੇ ਅਸੀਂ ਪੰਜਾਬੀ ਸਿੱਖਣੀ ਆ, ਮਜ਼ਾਕ ਜਿਹਾ ਲੱਗ ਜਾਂਦਾ, ਕਿਉਂਕਿ ਜਦੋਂ ਜਵਾਕ ਹਿੰਦੀ ਬੋਲਦਾ ਤਾਂ ਲੱਗਦਾ ਵੀ ਚੰਗੀ ਸੁਸਾਇਟੀ ਚੋਂ ਆਇਆ, ਅੰਗਰੇਜ਼ੀ ਬੋਲਦਾ ਤਾਂ ਫਿਰ ਲੱਗਦਾ ਕਿ ਕਿਸੇ ਅਫਸਰ ਜਾਂ ਕਿਸੇ ਮੰਤਰੀ ਜਾਂ ਫਿਰ ਇੱਕ ਵੱਡੇ ਘਰਾਣੇ ਦਾ ਜਵਾਕ ਹੋਊਗਾ। ਪਰ ਅੱਜ ਵੀ ਕਈ ਜਵਾਕ ਹੈਗੇ ਨੇ ਜਿਹੜੇ ਕਹਿੰਦੇ ਅਸੀਂ ਪੰਜਾਬੀ ਬੋਲਣੀ ਆ, ਪੰਜਾਬੀ ਸਿੱਖ ਕੇ ਪੰਜਾਬੀ ਅੱਗੇ ਦਰਸਾਉਣੀ ਹੈ, ਪੰਜਾਬੀ ਨੂੰ ਮਾਣ ਸਮਝਦੇ ਨੇ। ਖੈਰ ਭੁਲੇਖੇ ਨੇ ਇਹਨਾਂ ਦੇ ਜਾਂ ਫਿਰ ਸੱਚੀਓ ਇਹ ਇੰਨਾ ਪਿਆਰ ਕਰਦੇ ਨੇ। ਗੱਲ ਕਰ ਲੈਂਦੇ ਹਾਂ, ਗੁਰਨੂਰ ਹੈ, ਛੋਟੀ ਜਿਹੀ ਬੱਚੀ। ਇਹ ਇਸ ਲਈ ਅਸੀਂ ਉਹ ਕਰਿਆ ਕਿਉਂਕਿ ਬੱਚੇ ਕਈ ਵਾਰ ਬੋਰਡ ਤਾਂ ਪਾ ਲੈਂਦੇ ਨੇ, ਮਾਂ-ਬਾਪ ਪਾ ਦਿੰਦੇ ਨੇ, ਪਰ ਉਹਨਾਂ ਨੂੰ ਆਪ ਨੂੰ ਨਹੀਂ ਵਿਚਾਰਿਆਂ ਨੂੰ ਸ਼ਾਇਦ ਪਤਾ ਹੁੰਦਾ ਵੀ ਅਸੀਂ ਕਿਉਂ ਆਏ ਹਾਂ। ਇਹਨਾਂ ਦੇ ਨਾਲ ਦੋ ਕਹਾਣੀਆਂ ਨੇ ਇਸ ਪਰਿਵਾਰ ਦੇ ਨਾਲ। ਇੱਕ ਤਾਂ ਇਹ ਕਿ ਪੰਜਾਬੀ ਵਾਸਤੇ ਇਹ ਇੰਨਾ ਤਤਪਰ ਹੋ ਗਿਆ, ਜਵਾਕਾਂ ਨੂੰ ਪੰਜਾਬੀ ਸਿਖਾ ਰਿਹਾ, ਪੰਜਾਬੀ ਸਿੱਖੇ ਹੋਏ ਨੇ, ਖੈਰ ਵੀ ਕਹਿਣ ਦਾ ਮਤਲਬ ਪੰਜਾਬੀ ਨਾਲ ਜੋੜਿਆ ਹੋਇਆ। ਦੂਜੇ ਪਾਸੇ ਇਹ ਕਿ ਉਹ ਚੰਡੀਗੜ੍ਹ ਦੇ ਨੇ, ਜਦੋਂ ਸ਼ਾਇਦ ਉਹ ਪਿੰਡਾਂ ਦੇ ਨਾ ਹੁੰਦੇ ਸੀ। ਗੱਲ ਕਰ ਲੈਂਦੇ ਇਹਨਾਂ ਨਾਲ। ਬੇਟਾ, ਪਹਿਲਾਂ ਤਾਂ ਇਹ ਗਲ 'ਚ ਕਿਉਂ ਪਾਈ ਅੱਜ, ਕਿਉਂ ਪਾਉਣ ਦੀ ਲੋੜ ਪੈ ਗਈ?
ਕਿਉਂਕਿ ਅਸੀਂ ਪੰਜਾਬੀ ਹਾਂ ਅਤੇ ਇਸ ਲਈ ਮੈਂ ਇਸ ਨੂੰ ਪਾਇਆ ਹੋਇਆ ਆਪਣੇ ਗਲ 'ਚ।
ਤੁਹਾਨੂੰ ਲੱਗਦਾ ਹੈ ਕਿ ਅੰਗਰੇਜ਼ੀ ਪੜ੍ਹਦੇ ਨੇ ਬੱਚੇ ਤਾਂ ਸਕੂਲਾਂ 'ਚ ਆ ਕੇ, ਤੁਸੀਂ ਪੰਜਾਬੀ ਕਾਹਤੋਂ ਪੜ੍ਹਦੇ ਹੋ?
ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ।
ਮੰਮੀ ਨੇ ਸਿਖਾਇਆ ਸੀਗਾ ਵੀ ਪੰਜਾਬੀ ਬੋਲਣੀ ਆ, ਉਹਨੇ ਨਹੀਂ ਸਿਖਾਇਆ ਵੀ ਹਿੰਦੀ ਬੋਲੋ ਜਾਂ ਅੰਗਰੇਜ਼ੀ ਬੋਲੋ?
ਮੰਮਾ ਨੇ ਕਿਹਾ ਸੀਗਾ ਕਿ ਆਪਣੇ ਪੰਜਾਬੀ ਨੂੰ ਕਦੇ ਨਹੀਂ ਭੁੱਲਣਾ ਹੈਗਾ, ਕਿਉਂਕਿ ਸਾਡੀ ਮਾਂ ਬੋਲੀ ਪੰਜਾਬੀ ਹੈ।
ਪਤਾ ਧੀ ਰਾਣੀ ਨੂੰ ਵੀ ਮੰਮੀ ਵੀ ਪੰਜਾਬੀ ਬੋਲਦੀ ਹੈ?
ਹਾਂਜੀ।
ਤੇ ਬੇਟਾ, ਜੇ ਛੱਡਣੀ ਪੈ ਗਈ ਕੱਲ੍ਹ ਨੂੰ ਪੰਜਾਬੀ, ਕਿਉਂਕਿ ਵੱਡੇ ਹੋ ਜਾਓਗੇ, ਅਫਸਰ ਬਣ ਜਾਓਗੇ, ਕਿਤੇ ਬਾਹਰ ਚਲੇ ਜਾਓਗੇ, ਫਿਰ ਤਾਂ ਅੰਗਰੇਜ਼ੀ ਬੋਲਣੀ ਪਊ, ਹਿੰਦੀ ਬੋਲੋਗੇ, ਫਿਰ ਪੰਜਾਬੀ ਨੂੰ ਯਾਦ ਰੱਖੋਗੇ?
ਹਾਂਜੀ, ਮੈਂ ਪੰਜਾਬੀ ਨੂੰ ਯਾਦ ਰੱਖੂੰਗੀ। ਬਾਕੀ ਸਾਰੇ ਭਾਸ਼ਾ ਨੂੰ ਮੈਂ ਭੁੱਲ ਜਾਵਾਂ, ਲੇਕਿਨ ਮੈਂ ਪੰਜਾਬੀ ਨੂੰ ਯਾਦ ਰੱਖਾਂਗੀ।
ਬਿਲਕੁਲ ਕਹਿ ਸਕਦੇ ਹਾਂ ਇਹ ਸ਼ਬਦ ਖੈਰ ਇੱਕ ਜਵਾਕ ਦੇ ਜਦੋਂ ਦਿਲ ਨਾਲ ਹੁਣ ਜੁੜੇ ਨੇ ਤਾਂ ਅੱਗੇ, ਕਿਉਂਕਿ ਜਵਾਕ ਜਦੋਂ ਪੁਨਰਦਾ ਤਾਂ ਉਦੋਂ ਬਾਅਦ ਉਹ ਚੀਜ਼ਾਂ ਛਾਪ ਛੱਡ ਜਾਂਦੀਆਂ ਨੇ। ਉਹਨਾਂ ਦੇ ਫਾਦਰ ਸਾਹਿਬ ਵੀ ਸਾਡੇ ਨਾਲ ਨੇ। ਬਹੁਤ ਘੱਟ ਜਵਾਕ ਸਮਝਦੇ ਨੇ ਕਿ ਆਖਰਕਾਰ ਪੰਜਾਬੀ ਦਾ ਮਾਣ ਕੀ ਹੈ ਤੇ ਪੰਜਾਬੀ ਸਾਡੇ ਵਾਸਤੇ ਜ਼ਰੂਰੀ ਕਿਉਂ ਹੈ। ਇਹ ਬੱਚੀ ਦਾ ਲੱਗਦਾ ਨਹੀਂ ਸੀਗਾ, ਮੈਨੂੰ ਲੱਗਦਾ ਸੀ ਸ਼ਾਇਦ ਕਹੂਗੀ ਮੰਮੀ ਕਹਿੰਦੀ ਹੈ ਵੀ ਅੰਗਰੇਜ਼ੀ ਪੜ੍ਹ, ਪਰ ਲੱਗਦਾ ਕਿ ਮਾਂ ਹੀ ਜੇ ਅੱਜ ਸਿਖਾਊਗੀ ਤਾਂਹੀਓ ਅੱਗੇ ਵਧਿਆ ਜਾ ਸਕਦਾ।
ਨਹੀਂ ਭਾਈ, ਇਹ ਦੇਖੋ, ਅਸੀਂ ਸ਼ੁਰੂ ਤੋਂ ਸਾਡੇ ਨਾਲ ਧੱਕਾ ਹੁੰਦਾ ਆ ਰਿਹਾ।
ਹੂੰ
ਈਵਨ ਕਿ ਮੈਂ ਜੇ ਇੱਥੇ ਤੱਕ ਕਹਿ ਦਾਂ ਕਿ ਪੰਜਾਬ ਨੇ ਵੀ ਸਾਡਾ ਸਾਥ ਨਹੀਂ ਦਿੱਤਾ।
ਹੂੰ
ਪਹਿਲਾਂ ਜ਼ਬਰਦਸਤੀ ਸਾਡੇ ਨਾਲ ਜ਼ਮੀਨਾਂ ਖੋਹੀਆਂ ਬਜ਼ੁਰਗਾਂ ਨੂੰ, ਜਦੋਂ ਇਹ ਸੈਕਟਰ ਬਣ ਗਏ ਨੇ, ਜ਼ਬਰਦਸਤੀ ਜ਼ਮੀਨਾਂ ਇਸ ਤਰ੍ਹਾਂ ਕਿ ਸਾਨੂੰ ਮੂੰਹ ਮੰਗਾ ਦਾ ਰੇਟ ਕੀ ਮਿਲਣਾ, ਜਿਹੜਾ ਨੋਰਮਲ ਰੇਟ ਸੀ ਉਹ ਵੀ ਨਹੀਂ ਮਿਲਿਆ।
ਹੂੰ
ਤੁਸੀਂ ਲੈਣਾ ਲਓ, ਨਹੀਂ ਲੈਣਾ ਨਾ ਲਓ, ਨੱਠ ਜਾਓ, ਇਸ ਤਰ੍ਹਾਂ ਕਰਦੇ ਸੀਗੇ। ਇੱਥੇ ਵਿਆਹ ਸ਼ਾਦੀ ਹੁੰਦੇ ਸੀਗੇ, ਵਿਆਹ ਸ਼ਾਦੀਆਂ ਦੇ ਵਿੱਚ ਸਾਡੇ ਘਰ ਮਕਾਨ ਤੋੜਤੇ, ਠੀਕ ਹੈ। ਸਾਡਾ ਫਿਰ ਬਜ਼ੁਰਗਾਂ ਦੇ ਅਨਪੜ੍ਹ ਸੀਗੇ, ਖੇਤੀ ਕਰਦੇ ਸੀਗੇ, ਫਿਰ ਉਹਨਾਂ ਨੇ ਦੁੱਧ ਦਾ ਕੰਮ ਕੀਤਾ ਇੱਥੇ। ਫਿਰ ਦੁੱਧ ਦੇ ਕੰਮ ਦੇ ਵਿੱਚ ਵੀ ਇਹਨਾਂ ਨੇ ਇਹਨਾਂ ਨੂੰ ਬੇਰੋਜ਼ਗਾਰ ਕਰਤਾ, ਨਾ ਉਹਨਾਂ ਨੂੰ ਕੋਈ ਪਲਾਟ ਦਿੱਤੇ, ਨਾ ਕੁਛ ਦਿੱਤਾ, ਠੀਕ ਹੈ।
ਹੂੰ
ਤੇ ਅੱਜ ਉਹ ਇੰਨਾ ਹੁਣ ਸਾਡੇ ਹਾਲਾਤ ਇਹਨਾਂ ਦੇ ਪਿੰਡਾਂ ਦੇ ਮਾੜੇ ਹੋ ਚੁੱਕੇ ਨੇ ਕਿ ਨਵੀਂ ਪੀੜ੍ਹੀ ਵਾਸਤੇ ਜੇ ਕੋਈ ਮਾੜਾ ਮੋਟਾ ਕੋਈ ਕਿਸੇ ਨੇ ਕਮਰਾ ਕੁਆਟਰ ਕਿਰਾਏ ਤੇ ਪਾ ਤਿਆ, ਉਹਨਾਂ ਤੇ ਵੀ ਸਾਡੇ ਤੇ ਟੈਕਸ ਲਾਈ ਜਾਂਦੇ ਨੇ, ਠੀਕ ਹੈ।
ਹੂੰ
ਉਹੀ ਰੋਜੀ ਰੋਟੀ ਦਾ ਕੰਮ ਰਹਿ ਗਿਆ ਹੁਣ, ਹੋਰ ਕੁਛ ਨਹੀਂ। ਜੇ ਅਸੀਂ ਪੰਜਾਬ 'ਚ ਆਪਾਂ ਜਾ ਕੇ ਜ਼ਮੀਨ ਲੈਂਦੇ ਹਾਂ, ਉੱਥੇ ਵੀ ਸਾਡੇ ਨਾਲ ਇੰਨਾ ਉਹ ਨਹੀਂ ਹੈਗਾ, ਕਿਉਂਕਿ ਸਮੇਂ-ਸਮੇਂ ਦੇ ਜਿਹੜੇ ਇੱਥੇ ਦੇ ਮੁੱਖ ਮੰਤਰੀ ਹੋਏ ਉਹ ਇਹ, ਕਿਉਂਕਿ 90% ਸਾਡੀ ਪੰਜਾਬੀਆਂ ਨੇ ਕੁਰਬਾਨੀ ਦਿੱਤੀਆਂ ਆਜ਼ਾਦੀ ਦੇ ਵਿੱਚ, ਔਰ ਆਜ਼ਾਦੀ ਦੇ ਵਿੱਚ ਕੁਰਬਾਨੀ ਦੇਣੇ ਦੇ ਬਾਵਜੂਦ ਸਾਨੂੰ ਮਿਲਿਆ ਕੀ ਹੈ?
ਹੂੰ ਹੂੰ
ਜਦ ਵੀ ਵੰਡ ਹੋਇਆ ਪੰਜਾਬ ਵੰਡ ਹੋਇਆ, ਜਦੋਂ ਪਾਕਿਸਤਾਨ ਵੰਡ ਹੋਇਆ ਜਦ ਵੀ ਪੰਜਾਬ, ਫਿਰ ਰਾਜਧਾਨੀ ਕੀ ਸ਼ਿਮਲਾ, ਕਦੀ ਅੰਬਾਲਾ ਕਿੱਥੇ।
ਹੂੰ
ਹੁਣ ਅੱਜ ਤੱਕ ਸਾਡਾ ਸਿਰ ਹੀ ਨਹੀਂ ਹੈ ਸਾਨੂੰ ਮਿਲਿਆ, ਅਜੇ ਤੱਕ ਰਾਜਧਾਨੀ ਨਹੀਂ ਮਿਲੀ। ਨਾ ਸਮੇਂ ਦੇ ਹਕੂਮਤ ਦੇ ਮੁੱਖ ਮੰਤਰੀ ਇਹ ਕਹਿ ਸਕੇ ਕਿ ਸਾਨੂੰ ਰਾਜਧਾਨੀ ਤਾਂ ਦੇ ਦਿਓ, ਇੰਨੀ ਕੁਰਬਾਨੀ ਦਿੱਤੀ ਹੈ।
ਹੂੰ
ਪਰ ਹੁਣ ਉਹਨਾਂ ਨੂੰ ਹੁਣ ਥੋੜ੍ਹੀ ਚੀਜ਼ ਪਈ ਹੈ ਕਿ ਜਦੋਂ ਆਹ ਕਿਸਾਨ ਮੁੱਦਿਆਂ ਦੇ ਵਿੱਚ ਜਦੋਂ ਉਹ ਰਾਜਧਾਨੀ ਵਿੱਚ ਆਪਣਾ ਇੱਕ ਉਹਦੇ ਇੱਕ ਵਿਰੋਧ ਕਰਨ ਆਏ ਸੀਗੇ ਕਿ ਉਹ ਵੀ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ।
ਹੂੰ
ਇੱਥੋਂ ਪਤਾ ਲੱਗਦਾ ਕਿ ਅਸੀਂ ਤਾਂ ਆਪਾਂ ਰੋਂਦੇ ਫਿਰਦੇ ਹਾਂ, ਕਲਪਦੇ ਫਿਰਦੇ ਹਾਂ ਕਿ ਸਾਨੂੰ ਚੰਡੀਗੜ੍ਹ ਦੇ ਵਿੱਚ ਨੋਹਾਂ ਨਾਲੋਂ ਮਾਸ ਕੀ ਤੋੜਨਾ, ਪੋਟਾ ਪੋਟਾ ਕਰਕੇ ਸਾਨੂੰ ਵੱਢ ਰਹੇ ਆ ਇਹ।
ਹੂੰ
ਸਾਡੇ ਕਦੀ ਟੈਕਸ ਲਾਉਂਦੇ ਆ, ਬੱਚਿਆਂ ਦੀ maa boli ਸਾਡੇ ਤੇ ਖੋਹ ਦੀ। ਮੈਨੂੰ ਇਹ ਦੱਸੋ ਕਿ ਕਿੱਥੇ ਮੇਕਿੰਗ ਆਫ ਇੰਡੀਆ ਕਹਿੰਦਾ ਵਾ ਪ੍ਰਧਾਨ ਮੰਤਰੀ ਨਰਿੰਦਰ ਕੌਰ ਮੋਦੀ, ਇਹ ਮੇਕਿੰਗ ਆਫ ਇੰਡੀਆ ਅੰਗਰੇਜ਼ੀ ਭਾਸ਼ਾ ਕਿੱਥੇ ਦੀ ਹੈ?
ਭਾਈ ਸੰਵਿਧਾਨਿਕ ਭਾਸ਼ਾ ਨਾਲ ਉਹਦੇ ਵਿੱਚ ਜਿੱਥੇ ਦੀ ਸੰਵਿਧਾਨ ਦੇ ਵਿੱਚ ਇਹ ਲਿਖਿਆ ਗਿਆ, ਜਿੱਥੇ ਦੀ ਸੰਵਿਧਾਨਿਕ ਭਾਸ਼ਾ ਮਾਂ ਬੋਲੀ ਹੈ, ਉੱਥੇ ਦੀ ਉਹੀ ਲਾਗੂ ਹੋਏਗੀ। ਕਿਉਂਕਿ ਇੱਥੇ ਸਾਰਾ ਉਜਾੜ ਕੇ punjab 28 ਪਿੰਡ ਉਜਾੜ ਕੇ ਹੁਣ 23 ਪਿੰਡ ਰਹਿ ਗਏ ਹੈ। ਉਹਨਾਂ ਦੀ ਮਾਂ ਬੋਲੀ ਪੰਜਾਬੀ ਸੀਗੀ।
ਤੁਹਾਨੂੰ ਜੇ ਕਹੀਏ ਕਿ ਆਮ ਤੌਰ ਤੇ ਤਾਂ ਲੋਕ ਖੁਸ਼ ਹੁੰਦੇ ਨੇ, ਕੋਈ ਬਾਈਪਾਸ ਵੀ ਨਿਕਲ ਜੇ ਨਾ ਖੁਸ਼ ਹੋ ਜਾਂਦਾ। ਉਰੇ ਪਿੰਡ ਜਦੋਂ ਉਜਾੜੇ ਗਏ, ਸੈਕਟਰ ਬਣ ਗਏ, ਲੋਕ ਇੱਧਰ ਨੂੰ ਆਉਣ ਲੱਗ ਗਏ, ਚੰਡੀਗੜ੍ਹ ਦਾ ਇੱਕ ਰੁਤਬਾ ਹੋ ਗਿਆ ਆਪਣੇ ਆਪ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਰੁਤਬਾ, ਅੰਗਰੇਜ਼ ਵੀ ਆਉਂਦੇ ਨੇ ਦੇਖਣ ਵੀ ਚੰਡੀਗੜ੍ਹ ਕਿਹੋ ਜਿਹੀ ਚੀਜ਼ ਆ। ਖੁਸ਼ੀ ਨਾਲੋਂ ਜ਼ਿਆਦਾ ਦੁੱਖ ਵਧਿਆ ਗਿਆ, ਚਾਹੇ ਬੋਲੀ ਦੀ ਗੱਲ ਹੋਵੇ, ਚਾਹੇ ਤੁਹਾਡੇ ਜਗਾਵਾਂ ਦੀ ਗੱਲ ਹੋਵੇ।
ਸਰ ਜੀ, ਇਹ ਸਾਡੀ ਹਿੱਕ ਤੇ ਨਾ ਉਹ ਚੀਜ਼ ਵੱਜਦੀ ਹੈ ਜਦੋਂ ਉਹ ਕਹਿੰਦੇ ਆ ਕਿ ਚੰਡੀਗੜ੍ਹ ਸ਼ਹਿਰ ਬਣਾ ਤਿਆ। ਸਾਨੂੰ ਪੁੱਛ ਕੇ ਦੇਖੋ, ਸ਼ਹਿਰ ਨਹੀਂ, ਪੱਥਰਾਂ ਦਾ ਸ਼ਹਿਰ ਹੈ। ਸਿਰਫ ਸਾਡੇ ਬਜ਼ੁਰਗਾਂ ਦੀਆਂ ਇੱਥੇ ਕੂਕਾਂ ਕਰਲਾਟ ਉਹ ਇੱਥੇ ਲੁਕੇ ਹੋਏ ਨੇ ਇਹਨਾਂ ਪੱਥਰਾਂ ਦੇ ਕੋਠੀਆਂ ਦੇ ਵਿੱਚ, ਇਹਨਾਂ ਦੇ ਰੋਕ ਗਾਰਡਨਾਂ ਦੇ ਵਿੱਚ, ਇਹਨਾਂ ਦੇ ਝੀਲਾਂ ਦੇ ਵਿੱਚ। ਇੱਕ ਝੀਲਾਂ ਦਾ ਪਾਣੀ ਤਾਂ ਇਹਨਾਂ ਨੂੰ ਸੁੱਕਿਆ ਹੋਇਆ ਦਿਖਦਾ, ਜਦੋਂ ਬਜ਼ੁਰਗਾਂ ਦੀਆਂ ਅੱਖਾਂ ਦਾ ਹੰਝੂ ਨਹੀਂ ਸੁੱਕਿਆ ਹੋਇਆ ਦਿਖਦਾ ਕਿ ਉਹ ਕੀ ਕਰ ਰਹੇ ਨੇ, ਕਿ ਉਹ ਕਿਸ ਤਰ੍ਹਾਂ ਇਹਨਾਂ ਦਾ ਜ਼ਬਰਦਸਤੀ ਪਿੰਡ ਤੁਸੀਂ ਤੋੜੇ ਨੇ, ਅੱਗੇ ਕੋਈ ਮੁਆਵਜ਼ਾ ਨਹੀਂ ਇਹਨਾਂ ਨੂੰ ਦਿੱਤਾ ਗਿਆ। ਇਹਨਾਂ ਦੀ ਈਵਨ ਕਿ ਮਾਂ ਬੋਲੀ ਵੀ ਸਾਡੇ ਤੋਂ ਖੋਹੀ ਗਈ ਹੈ, ਇੱਥੇ ਅੰਗਰੇਜ਼ੀ ਲਾਈ ਗਈ ਹੈ।
ਜਿਹੜੇ ਹਿਸਾਬ ਦੇ ਨਾਲ ਹੁਣ ਇਸ ਬੱਚੀ ਨੂੰ ਜੇ ਕਹੀਏ ਕਿ ਤੁਹਾਡੇ ਜਿਵੇਂ ਯਾਦ ਆ, ਤੁਹਾਡੇ ਆਪਦੇ ਬਜ਼ੁਰਗਾਂ ਦਾ ਪੂਰੀ ਗੱਲ ਜ਼ਿਹਨ 'ਚ ਹੈ ਵੀ ਉਸ ਅਸਲ ਹੋਇਆ ਕੀ ਸੀ, ਬੱਚੀ ਨੂੰ ਵੀ ਪਤਾ ਵੀ ਚੰਡੀਗੜ੍ਹ ਸਾਡਾ ਅਸਲ ਚੰਡੀਗੜ੍ਹ ਹੈ ਕੀ ਹੈ, ਸਾਡੇ ਪਿੰਡ ਸੀਗੇ ਉਰੇ ਪਹਿਲਾਂ।
ਦੇਖੋ, ਸਾਡਾ ਪਿੰਡ ਅਜੇ ਵੀ ਹੈਗਾ, ਠੀਕ ਹੈ ਜੀ। ਮੇਰਾ ਪਿੰਡ ਇਟਾਵਾ ਹੈ ਜੀ, ਸੈਕਟਰ 42 ਚ ਪੈ ਗਿਆ, ਉਹ ਅਜੇ ਰਹਿ ਗਿਆ, ਬਚ ਗਏ ਹੈਗੇ। ਸਾਡੇ 23 ਪਿੰਡ ਹਲੇ ਵੀ ਹੈਗੇ ਚੰਡੀਗੜ੍ਹ 'ਚ ਰਹਿ ਗਏ ਨੇ, ਠੀਕ ਹੈ, ਕਿਉਂਕਿ ਸਾਡੇ ਬਜ਼ੁਰਗਾਂ ਨੇ ਪਹਿਲਾਂ ਸੰਘਰਸ਼ ਕੀਤੇ ਨੇ। ਉਸ ਟਾਈਮ ਸੰਘਰਸ਼ ਦੇ ਬਾਵਜੂਦ ਸਾਨੂੰ ਚਲੋ 23 ਪਿੰਡ ਸਾਡੇ ਬਚ ਗਏ ਨੇ। ਉਹ ਇਹਨਾਂ ਨੂੰ ਪਤਾ ਹੈ ਕਿ ਸਾਨੂੰ ਇਸ ਸੰਘਰਸ਼ ਦੇ ਨਾਲ ਹੀ ਸਾਨੂੰ ਜੋ ਕੁਝ ਮਿਲਿਆ, ਅੱਜ ਤੱਕ ਜੋ ਵੀ ਮਿਲ ਰਿਹਾ ਸੰਘਰਸ਼ ਨਾਲ ਮਿਲ ਰਿਹਾ, ਕਦੀ ਸਾਨੂੰ ਐਵੇਂ ਨਹੀਂ ਮਿਲਿਆ। ਇਸੇ ਕਰਕੇ ਅਸੀਂ ਅੱਜ ਕਾਲਾ ਦਿਵਸ ਮਨਾ ਰਹੇ ਹਾਂ 1 ਨਵੰਬਰ ਨੂੰ।
ਬਿਲਕੁਲ। ਬੇਟਾ, ਸਕੂਲ 'ਚ ਜਾਂਦੇ ਹੋ ਫਿਰ ਆਸੇ-ਪਾਸੇ ਉਹ ਨਹੀਂ ਉਹ ਇੰਗਲਿਸ਼ ਬੋਲਦੇ ਹੋਣੇ, ਹਿੰਦੀ ਬੋਲਦੇ ਹੋਣੇ, ਆਪਦੇ ਆਪ ਨੂੰ ਔਖਾ ਜਿਹਾ ਨਹੀਂ ਲੱਗਦਾ ਵੀ ਮੈਂ ਪੰਜਾਬੀ ਬੋਲਦੀ ਹਾਂ ਕੀ?
ਸਰ ਜੀ, ਮੈਂ ਸਾਰੇ ਆਪਣੇ ਦੋਸਤਾਂ ਨੂੰ ਕਹਿੰਦੀ ਆ ਕਿ ਤੁਸੀਂ ਪੰਜਾਬੀ ਬੋਲੋ, ਲੇਕਿਨ ਮੇਰੇ ਜਿਹੜੇ ਸਭ ਤੋਂ ਅੱਛੇ ਫਰੈਂਡ ਆ ਉਹੀ ਬੋਲਦੇ ਨੇ ਮੇਰੇ ਨਾਲ ਪੰਜਾਬੀ, ਬਾਕੀ ਸਾਰੇ ਇੰਗਲਿਸ਼ ਹੀ ਬੋਲਦੇ ਆ। ਅਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਵੀ ਪੰਜਾਬੀ 'ਚ ਹੀ ਲਿਖਿਆ ਹੋਇਆ, ਕਿਉਂਕਿ ਅਸੀਂ ਪੰਜਾਬੀ ਰਹਾਂਗੇ ਅਤੇ ਹੈਗੇ ਹਾਂ ਅਤੇ ਸਾਨੂੰ ਪੰਜਾਬੀ ਹੀ ਰਹਿਣਾ ਚਾਹੀਦਾ ਹੈ।
ਤੁਹਾਨੂੰ ਆਪ ਨੂੰ ਨਹੀਂ ਲੱਗਦਾ ਕਿ ਮੈਂ ਪੰਜਾਬੀ ਬੋਲਦੀ ਹਾਂ ਤੇ ਬੜਾ ਬੁਰਾ ਜਿਹਾ ਲੱਗਦਾ, ਇੰਗਲਿਸ਼ ਵਾਲੇ ਬੱਚਿਆਂ ਦੀ ਤਾਂ ਟੌਰ ਅੱਡ ਹੁੰਦੀ ਹੈਗੀ?
ਨਹੀਂ ਜੀ, ਮੈਂ ਸਾਰਿਆਂ ਨੂੰ ਕਹਿੰਦੀ ਹਾਂ, ਲੇਕਿਨ ਆਪਣੀ ਮੈਡਮਾਂ ਨੂੰ ਵੀ ਕਹਿੰਦੀ ਹਾਂ ਕਿ ਤੁਸੀਂ ਪੰਜਾਬੀ ਬੋਲੋ, ਲੇਕਿਨ ਉਹ ਵੀ ਪੰਜਾਬੀ ਥੋੜ੍ਹੀ ਬੋਲਦੇ ਹਨ, ਲੇਕਿਨ ਉਹ ਵੈਸੇ ਹਿੰਦੀ ਓ ਬੋਲਦੇ ਹਨ।
ਜ਼ਿਆਦਾ ਹਿੰਦੀ ਵਾਲੇ ਨੇਗੇ ਉਹ ਜਵਾਕ। ਜਵਾਕ ਨੂੰ ਵੀ ਪਤਾ ਜੀ ਆਖਰਕਾਰ ਕੀ ਹੋ ਗਿਆ, ਪਰ ਮੈਨੂੰ ਲੱਗਦਾ ਇਹ ਹਾਕਮ ਨਹੀਂ ਸਮਝਦੇ ਹੈਗੇ। ਇਹ ਅੱਗੇ ਜਿਹੜਾ ਸਿਸਟਮ ਹੈ ਸਾਡੇ ਬਣਾਈ ਜਾ ਰਹੇ ਨੇ, ਟੌਰ ਇੱਕ ਤਾਂ ਜੇ ਕਹਿ ਦਈਏ ਨਾ ਉਹੀ ਚੀਜ਼ ਮਾਰ ਲੈਂਦੀ ਹੈ, ਅਗਲਾ ਕਹਿੰਦਾ ਹਿੰਦੀ ਬੋਲੋ ਜਾਂ ਅੰਗਰੇਜ਼ੀ ਬੋਲੋ, ਇਹ ਲੋਕ ਨਹੀਂ ਸਮਝ ਰਹੇ ਇਹ ਚੀਜ਼ਾਂ।
ਸਰ ਜੀ, ਇਹ ਦੇਖੋ, ਟੋਰ ਟੋਰ ਨੇ ਸਾਰਾ ਕੁਝ ਪੱਟ ਦਿੱਤਾ। ਅੱਜ punjab ਦੇ ਵਿੱਚ ਰਹਿ ਕੀ ਗਿਆ?
Punjab ਦੇ ਕੋਲ ਪਾਣੀ ਨਹੀਂ ਰਹਿ ਗਿਆ, ਸਾਰੀ ਕੁਛ ਪੋਲੂਸ਼ਨ ਕਰ ਦਿੱਤਾ। Punjab ਸੋਨੇ ਦੀ ਚਿੜੀ ਸੀਗਾ। ਜੇ ਅੱਜ ਵੀ Punjab ਦੇ ਲੀਡਰ ਸੋਨੇ ਦੀ ਚਿੜੀ ਬਣਾ ਸਕਦੇ ਆ, ਕਿਉਂਕਿ Punjab ਮਿਹਨਤਕਸ਼ ਇੱਥੇ ਰਹਿੰਦੇ ਨੇ, ਇੱਥੇ ਪੱਥਰ ਖੋਦ ਕੇ ਪਾਣੀ ਕੱਢਣੇ ਵਾਲੇ ਨੇ, ਪੀਣ ਵਾਲੇ ਨੇ। ਅਸੀਂ ਇੱਥੇ ਪੱਥਰਾਂ ਪਹਾੜਾਂ ਨੂੰ ਖੋਦ ਕੇ ਖੇਤ ਬਣਾਤੇ ਨੇ, ਅੰਨਦਾਤਾ ਬਣਾਤੇ, ਪਰ ਅੱਜ ਸਾਨੂੰ ਮਿਲਿਆ ਕੀ ਹੈ? ਸਾਡੇ ਬੱਚਿਆਂ ਨੂੰ ਮਿਲਿਆ ਕੀ ਹੈ? ਈਵਨ ਕਿ ਸਾਨੂੰ maa boli ਵੀ ਨਹੀਂ ਮਿਲੀ।
ਬਿਲਕੁਲ, ਆਪਣੇ ਆਪ ਦੇ ਵਿੱਚ ਜੇ ਕਹੀਏ ਕਿ ਜਦੋਂ ਸਾਡੀ ਮਾਂ ਬੋਲੀ ਦੀ ਗੱਲ ਆਉਂਦੀ ਆ, ਹੰਝੂ ਆ ਜਾਂਦੇ ਨੇ ਹਰੇਕ ਪੰਜਾਬੀ ਦੀ ਅੱਖਾਂ 'ਚ ਵਿੱਚ। ਪਰ ਹੌਸਲਾ ਆਉਂਦਾ ਹੈ ਅਜਿਹੀਆਂ ਧੀਆਂ ਨੂੰ ਦੇਖ ਕੇ ਕਿ ਆਖਰਕਾਰ ਕਿਹਾ ਜਾਂਦਾ ਕਿ ਮੁੰਡਿਆਂ ਨੂੰ ਅੱਗੇ ਵਧਾਓ ਤਾਂ ਮੁੰਡੇ ਕੁਛ ਕਰ ਗੁਜ਼ਰਨਗੇ, ਪਰ ਇਹ ਧੀਆਂ ਨੇ ਜਿਹੜਾ ਬੀੜਾ ਚੱਕਿਆ, ਮੈਨੂੰ ਲੱਗਦਾ ਹੈ ਕਿ ਆਖਰਕਾਰ ਕਮ ਸੇ ਕਮ ਇਹ ਤਾਂ ਆਪਦੇ ਜਵਾਕਾਂ ਨੂੰ ਪੰਜਾਬੀ ਤੱਕ ਲੈ ਕੇ ਜਾਊਗੀ। ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਜੇ ਤੁਸੀਂ ਬੋਲੀ ਛੱਡਤੀ ਤਾਂ ਮੁਫਤ ਦੀ ਟੌਰ ਕਿਤੇ ਪੱਲੇ ਨਹੀਂ ਰਹਿਣੀ, ਕਿਉਂਕਿ ਪੰਜਾਬੀ ਜਦੋਂ ਤੁਸੀਂ ਜਾ ਕੇ 10 ਬੰਦਿਆਂ 'ਚ ਖੜਦੇ ਹੋ, ਅਗਲਾ ਕਹਿੰਦਾ ਪੰਜਾਬੀ ਆ ਗਿਆ, ਤਾਂ ਸ਼ਾਇਦ ਉਹ ਸ਼ਬਦ ਨਹੀਂ ਬਚਣੇ। ਤਾਂ ਇਸ ਲਈ ਸਮਝਣ ਦੀ ਲੋੜ ਹੈ ਕਿ ਸਿੱਖ ਲਓ ਸਾਰੀਆਂ ਭਾਸ਼ਾਵਾਂ, ਕੋਈ ਮਾੜਾ ਨਹੀਂ ਹੈਗਾ, ਪਰ ਆਪਦੀ ਮਾਂ ਬੋਲੀ ਨਾ ਨਾ ਛੱਡੋ। ਤੇ ਮਾਵਾਂ ਨੂੰ ਵੀ ਸਮਝਣਾ ਹੋਊ ਕਿ ਅਸੀਂ ਬੱਚਿਆਂ ਨੂੰ ਮਾਂ ਬੋਲੀ ਦਾ ਸਤਿਕਾਰ, ਜਦੋਂ ਬੜਾ ਵੱਡਾ ਨਾਮ ਹੈ, ਉਹਨੂੰ ਨਾ ਖਤਮ ਕਰੀਏ। ਵੀਡੀਓ ਜਰਨਲਿਸਟ ਗੌਰਵ ਦੇ ਨਾਲ ਸੁਮੀਤ ਸਿੰਘ ਜੋਸ਼ੀ, Daily Post Punjabi, ਚੰਡੀਗੜ੍ਹ।
ਜਿਹੜੇ ਸਭ ਤੋਂ ਅੱਛੇ।